ਜਲੰਧਰ ਨਗਰ ਨਿਗਮ ਵਿਖੇ ਸਕੂਲ ਅਤੇ ਕਾਲਜ ਦੇ ਵਿਦਿਆਰਥੀਆਂ ਵੱਲੋਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੇ ਇੱਕ ਸੌ ਚੁਰੰਜਵੇਂ ਜਨਮ ਦਿਨ ਮੌਕੇ ਤੇ ਸਮਾਗਮ ਦਾ ਆਯੋਜਨ ਕਰਵਾਇਆ ਗਿਆ। ਇਸ ਸਮਾਗਮ ਦੌਰਾਨ ਬੱਚਿਆਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਸਟਾਲ ਵੀ ਲਗਾਏ ਗਏ। ਇਸ ਮੌਕੇ ਮਹਾਤਮਾ ਗਾਂਧੀ ਜੀ ਦੀ ਫੋਟੋ ਤੇ ਫੁੱਲ ਮਾਲਾਵਾਂ ਭੇਟ ਕੀਤੀਆਂ ਗਈਆਂ ਅਤੇ ਲੋਕਾਂ ਨੂੰ ਸੱਚਾਈ ਦੇ ਰਾਹ ਤੇ ਚੱਲਣ ਦੀ ਅਪੀਲ ਵੀ ਕੀਤੀ ਗਈ। ਉੱਥੇ ਹੀ JALANDHAR KHABHARNAMA ਦੇ ਪੱਤਰਕਾਰ ਜਤਿਨ ਮਰਵਾਹਾ ਨੂੰ ਵੀ ਸਨਮਾਨਿਤ ਕੀਤਾ ਗਿਆ।
ਅੱਜ ਮੈਂ ਦੋ ਅਕਤੂਬਰ ਗਾਂਧੀ ਜਯੰਤੀ ਬੜੀ ਧੂਮਧਾਮ ਨਾਲ ਮਨਾਈ ਗਈ ਹੈ, ਬੱਚਿਆਂ ਦਾ ਪ੍ਰੋਗਰਾਮ ਰੱਖਿਆ ਗਿਆ, ਕੀ ਇਹ ਸਾਰਾ ਦੱਸ ਦਿਓ ਕਲੀਅਰ।
ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਵੱਛਤਾ ਪਖਵਾੜਾ ਦੀਆਂ ਸੈਲੀਬ੍ਰੇਸ਼ਨਸ ਚੱਲ ਰਹੀਆਂ ਸੀ। ਅੱਜ ਉਹਦਾ ਕਲੋਜ਼ਿੰਗ ਡੇ ਹੈ। ਗਾਂਧੀ ਜਯੰਤੀ, ਲਾਲ ਬਹਾਦਰ ਸ਼ਾਸਤਰੀ ਜੀ ਦੀ ਜਯੰਤੀ ਨੂੰ ਅੱਜ ਅਸੀਂ ਇੱਥੇ ਸਵੱਛਤਾ ਪਖਵਾੜੇ ਦੇ ਨਾਲ ਰਿਲੇਟ ਕਰਕੇ ਇੱਥੇ ਸੈਲੀਬ੍ਰੇਟ ਕਰ ਰਹੇ ਹਾਂ। ਸਵੇਰੇ ਸਾਈਕਲੋਥੌਨ ਕਰਾਈ ਗਈ ਹੈ। ਬਹੁਤ ਹੀ ਇੰਥੂਸੀਆਜ਼ਮ ਨਾਲ ਜਲੰਧਰ ਦੇ ਸਿਟੀਜ਼ਨਸ ਨੇ ਔਰ ਸਕੂਲ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ ਹੈ। ਬਹੁਤ ਸਾਰੇ ਕੰਪੀਟੀਸ਼ਨਸ ਕਰਾਏ ਗਏ ਨੇ, rangoli, poster making, slogan writing, poem, songs, dance, ਨੁੱਕੜ ਨਾਟਕ, ਔਰ ਬੱਚਿਆਂ ਨੇ ਬਹੁਤ ਹੀ ਹੁੰਮ ਹੁਮਾ ਕੇ ਪਾਰਟਿਸਿਪੇਟ ਕੀਤਾ ਹੈ ਇਸ ਇਵੈਂਟ ਦੇ ਵਿੱਚ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਮੈਂ thanks ਵੀ ਕਰਨਾ ਚਾਹੁੰਦੀ ਹਾਂ ਸਕੂਲਸ ਦਾ ਵੀ ਔਰ ਸਾਰੇ ਐਂਥੂਸੀਆਸਟ ਦਾ ਵੀ, ਤੇ ਮੇਰੀ ਇੱਕ ਅਪੀਲ ਵੀ ਹੈ ਜਲੰਧਰ ਦੇ ਸਿਟੀਜ਼ਨਸ ਨੂੰ ਕਿ ਸ਼ਹਿਰ ਨੂੰ ਸਾਫ਼ ਰੱਖਣ ਲਈ ਸਾਨੂੰ ਸਭ ਨੂੰ ਮਿਲ ਜੁਲ ਕੇ ਐਫਰਟਸ ਕਰਨੇ ਪੈਣੇ ਨੇ। ਲੋਕਾਂ ਨੂੰ ਵੀ ਅੱਗੇ ਆਉਣਾ ਪੈਣਾ ਹੈ, ਸਿਟੀਜ਼ਨਸ ਨੂੰ ਰਿਸਪੌਂਸਿਬਿਲਟੀ ਸਮਝ ਕੇ ਕੂੜੇ ਨੂੰ ਸੈਗਰੀਗੇਟ ਕਰਕੇ ਦੇਣਾ ਪੈਣਾ ਹੈ ਤਾਂ ਕਿ ਕਾਰਪੋਰੇਸ਼ਨ ਉਹਦੀ ਪ੍ਰੋਸੈਸਿੰਗ ਕਰ ਸਕੇ, ਵੇਸਟ ਦੀ ਮੈਨੇਜਮੈਂਟ ਕਰ ਸਕੇ ਤੇ ਅਸੀਂ ਮਿਲ ਜੁਲ ਕੇ ਸ਼ਹਿਰ ਨੂੰ ਸੁੰਦਰ, ਸੋਹਣਾ, ਸਵੱਛ ਬਣਾ ਸਕੀਏ ਤੇ ਬਿਮਾਰੀਆਂ ਤੋਂ ਦੂਰ ਰੱਖ ਸਕੀਏ ਸਾਰਿਆਂ ਨੂੰ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਕੋਈ ਵੇਸਟੇਜ ਚੀਜ਼ ਹੁੰਦੀ ਹੈ ਘਰ ਤੋਂ ਬਾਹਰ ਛੱਡ ਦਿੰਦੇ, ਪਰ ਜਿਹੜੇ ਕਾਲਜਸ ਦੇ ਸਟੂਡੈਂਟਸ ਬੁਲਾਏ ਗਏ ਨੇ, ਕਿੰਨਾ ਕੁ ਐਪਰੀਸ਼ੀਏਟ ਕਰਦੇ ਹੋ, ਕਿੰਨਾ ਕੁ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਉਹਨਾਂ ਨੇ ਇੱਕ ਵੇਸਟੇਜ ਚੀਜ਼ ਨੂੰ ਕਾਫੀ ਕੁਝ ਬਣਾਇਆ ਉਹਨਾਂ ਚੀਜ਼ਾਂ ਤੋਂ?
ਇਹ ਹੁਣੇ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੇਸਟ ਨੂੰ ਮੈਨੇਜ, ਇੱਕ ਹੈ ਵੇਸਟ ਨੂੰ ਮੈਨੇਜ ਕਰਨਾ, ਇੱਕ ਹੈ ਵੇਸਟ ਚੋਂ ਕੁਝ ਕ੍ਰੀਏਟਿਵ ਬਣਾ ਲੈਣਾ, ਕੁਝ ਯੂਜ਼ਫੁਲ ਬਣਾ ਲੈਣਾ। ਬੱਚਿਆਂ ਨੇ ਇੱਥੇ ਬਹੁਤ ਵਧੀਆ ਵੇਸਟ ਟੂ ਵੈਲਥ ਥੀਮ ਦੇ ਅੰਡਰ ਬਹੁਤ ਕ੍ਰੀਏਟਿਵ ਚੀਜ਼ਾਂ, ਹੋਮ ਡੈਕੋਰ ਦੀਆਂ ਮਿਰਰਸ ਵਗੈਰਾ ਬਣਾਏ ਨੇ। ਬਹੁਤ ਅੱਛਾ ਪੇਪਰ ਯੂਜ਼ ਕਰਕੇ, rough items, waste items use ਕਰਕੇ ਬਹੁਤ ਕ੍ਰੀਏਟਿਵ ਚੀਜ਼ਾਂ ਬਣਾਈਆਂ ਨੇ। ਵੇਸਟ ਬੋਟਲਸ ਨੂੰ ਯੂਜ਼ ਕਰਕੇ ਬਹੁਤ ਅੱਛਾ ਬਣਾਇਆ ਹੈ ਔਰ ਕੁਝ ਬੱਚਿਆਂ ਨੇ ਪੈਟ ਬੋਟਲਸ ਦੇ ਵਿੱਚ ਪਲਾਸਟਿਕ ਦੀ ਫਿਲਿੰਗ ਕਰਕੇ ਬ੍ਰਿਕਸ ਬਣਾਈਆਂ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ, ਰੌਕ ਗਾਰਡਨ ਸਾਡੇ ਕੋਲ ਇੱਕ ਬਹੁਤ ਵਧੀਆ ਐਗਜ਼ਾਮਪਲ ਹੈ, ਨੇਕ ਚੰਦ ਜੀ ਨੇ ਜੋ ਸੈੱਟ ਕੀਤੀ ਹੈ। ਉਸ ਮਾਡਲ ਤੇ ਚੱਲ ਕੇ ਅਸੀਂ ਵੀ ਵੇਸਟ ਚੋਂ ਬਹੁਤ ਕੁਝ ਕ੍ਰੀਏਟਿਵ ਕ੍ਰੀਏਟ ਕਰ ਸਕਦੇ ਹਾਂ।
ਹਾਂਜੀ ਸਰ, ਅੱਜ ਦੋ ਅਕਤੂਬਰ ਗਾਂਧੀ ਜਯੰਤੀ ਨਾਲ ਪੁਸ਼ਪਾਂਜਲੀ ਭੇਂਟ ਕੀਤੀ, ਦੱਸ ਦਿਓ।
ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਔਰ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਦੇ ਜਨਮ ਦਿਨ ਦੇ ਉੱਪਰ ਅਸੀਂ ਜ਼ਿਲ੍ਹਾ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਉਹਨਾਂ ਨੂੰ ਨਮਨ ਕਰਨ ਆਏ ਹਾਂ। ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਹੈ। ਸਾਨੂੰ ਸਾਰਿਆਂ ਨੂੰ ਇਹਨਾਂ ਦੇ ਜਨਮ ਦਿਹਾੜੇ ਔਰ ਸ਼ਹੀਦੀ ਦਿਨ ਕਦੇ ਨਹੀਂ ਭੁੱਲਣੇ ਚਾਹੀਦੇ। ਔਰ ਮੈਂ ਖਾਸ ਤੌਰ ਤੇ ਆਪਣੇ ਨੌਜਵਾਨ ਸਾਥੀਆਂ ਨੂੰ ਇਹੀ ਕਹੂੰਗਾ ਕਿ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਇਆ, ਸਾਨੂੰ ਉਹਨਾਂ ਦੇ ਜਨਮ ਦਿਨ ਔਰ ਸ਼ਹੀਦੀ ਦਿਨ ਬੜੇ ਜ਼ੋਰ ਸ਼ੋਰ ਦੇ ਨਾਲ ਮਨਾਉਣੇ ਚਾਹੀਦੇ ਆ ਔਰ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ।